ਸਾਹਮਣੇ ਦ੍ਰਿਸ਼ ਤੁਸੀਂ ਸੰਗੋਵਾਲ ਦੇ ਸਾਹਮਣੇ ਚੱਲਦੇ ਸਾਤ ਦਰਿਆ ਦੇ ਦੇਖ ਰਖਾ ਲੋ ਦਰਿਆ ਦੇ ਦੇਖ ਰਹੇ ਹਾਂ ਜੇ ਕਿ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜਾ ਤਰਕਤਾ ਤੇ ਕਟਾਣਾ ਦਿਖ ਰਿਹਾ ਲਗਭਗ ਇੱਥੇ ਤੱਕ ਕੱਲ ਇਹ ਸਟੱਡ ਰੋਕ ਨੋਚ ਜਿਹਨੂੰ ਅਸੀਂ ਕਹਿੰਦੇ ਹਾਂ ਇੱਥੇ ਤੱਕ ਸੀ ਜਿਹੜੀ ਕਿ ਪਾਣੀ ਵਹਾ ਕੇ ਲੈ ਗਿਆ ਜਿਵੇਂ ਕਿ ਬੰਨ ਨੂੰ ਢਾਲਣ ਤੋਂ ਰੋਕਣਾ ਹੁੰਦਾ ਤੇ ਉੱਥੋਂ ਚੱਲਦੀ ਚੱਲਦੀ ਤਕਰੀਬਨ ਇਹ 200 ਮੀਟਰ ਦੇ ਨੇੜੇ ਤੇੜੇ ਇਹ ਰੋਕ ਜਿਹੜੀ ਸੀ ਇੱਥੇ ਤੱਕ ਆ ਗਈ ਆ ਤੇ ਹੁਣ ਇਹ ਤਕਰੀਬਨ ਕੋ 20 ਮੀਟਰ ਇਹ ਵਜੀ ਹੋਊਗੀ 20 ਮੀਟਰ ਇਹ ਵਜੀ ਹੋਊਗੀ ਪਰੰਤੂ ਹੁਣ ਜਿਹੜੇ ਕੱਲ ਨੌਜਵਾਨ ਲੱਗੇ ਸੀ ਉਹ ਪਿੰਡਾਂ ਦੇ ਸਾਡੇ ਨੌਜਵਾਨ ਸੀਗੇ ਪਰੰਤੂ ਹੁਣ ਜਿਹੜੇ ਮੁੰਡੇ ਲੱਗੇ ਨੇ ਬਕਾਇਦਾ ਇੱਕ 40 ਦਾ ਬਲੌਕ ਬਣਾਉਂਦੇ ਨੇ ਬਲੌਕ ਦੇ ਵਿੱਚ ਪਾ ਕੇ ਪੂਰੇ ਰੱਖਦੇ ਨੇ ਇਹ ਪ੍ਰੋਫੈਸ਼ਨਲ ਟੀਮਾਂ ਤੇ ਹੁਣ ਇਹਨਾਂ ਨੇ ਜਿਹੜਾ ਮੋਰਚਾ ਸੰਭਿਆ ਹੋਇਆ ਤੇ ਨਾਲ ਇੰਡੀਅਨ ਆਰਮੀ ਵੀ ਇੱਥੇ ਪੁੱਜੀ ਹੋਈ ਆ ਤੇ ਉਹਨਾਂ ਨੇ ਵੀ ਇਸ ਰਾਖਤ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਹੁਣ ਜਿਸ ਤਰ੍ਹਾਂ ਮਰੂੜੀਆਂ ਮਾਰ ਕੇ ਜਾਲ ਦੀਆਂ ਨਾ ਬਲੌਕ ਬਣਾਏ ਬਲੌਕਾਂ ਦੇ ਵਿੱਚ ਬੋਰੇ ਰੱਖੇ ਜਾਂਦੇ ਆ ਉਹ ਬੋਰੀਆਂ ਦੇ ਨਾਲ ਜਿਹੜੀ ਆ ਢਾ ਲੱਗਣੀ ਪਾਣੀ ਦੀ ਆ ਜਿਹੜੀ ਆ ਉਹ ਘਟ ਹੋ ਜਾਂਦੀ ਆ ਪਾਣੀ ਦੀ ਰਫਤਾਰ ਵੀ ਕੱਲ ਦੇ ਮੁਕਾਬਲੇ ਬਹੁਤ ਘਟਿਆ ਪਾਣੀ ਦਾ ਲੈਵਲ ਵੀ ਤਕਰੀਬਨ 2 ਫੁੱਟ ਦੇ ਨੇੜੇ ਤੇਰੇ ਹੁਣ ਥੱਲੇ ਚੱਲ ਰਿਹਾ ਕੱਲ ਦੇ ਮੁਕਾਬਲੇ ਰਾਤ ਤੱਕ 12 1 ਵਜੇ ਜਿਹੜਾ ਸੀਗਾ ਉਹ ਸਾਰਾ ਹੀ ਇਸ ਮੌਕੇ ਤੇ ਤਕਰੀਬਨ ਆ ਜਿਹੜਾ ਰਸਤਾ ਆ ਖਾਂ ਬਿਆ ਖਾਲੀ ਦਿੱਤਾ ਦਿਸ ਰਿਹਾ ਇੱਥੇ 2 ਫੁੱਟ ਦੇ ਕਰੀਬ ਰਾਤੀ ਪਾਣੀ ਸੀਗਾ 1 ਵਜੇ ਉਹਦੇ ਨਾਲੋਂ ਲਗਭਗ 1.5 ਤੋਂ 2 ਫੁੱਟ ਜੇ ਪਾਣੀ ਦਾ ਲੈਵਲ ਅੰਦਾਜ਼ਨ ਘਟਿਆ ਆ ਤੇ ਉਹ ਇਸ ਵੇਲੇ ਸਾਡੇ ਲਈ ਰਾਹਤ ਜਿਹੜਾ ਖੁਸ਼ੀ ਦਾ ਮੌਕਾ ਆ ਵੀ ਲੈਵਲ ਘਟਿਆ ਤੇ ਪਾਣੀ ਦੀ ਜਿਹੜੀ ਸਪੀਡ ਆ ਉਹ ਵੀ ਘਟ ਹੋਈ ਆ ਕੱਲ ਤਾਂ ਇੱਥੇ ਖੜਿਆ ਨਹੀਂ ਸੀ ਜਾਂਦਾ ਤੇ ਪਾਣੀ ਦੀ ਰਫਤਾਰ ਬਿਲਕੁਲ ਇਸ ਨੋਚ ਨੂੰ ਹਰਾ ਕੇ ਲਗਭਗ 200 ਮੀਟਰ ਦੀ ਨੋਚ ਜਿਹੜੀ ਖੜਾਈ ਗਈ ਆ ਤੇ ਹੁਣ ਜਿਹੜੀ ਇਸ ਵੇਲੇ 20 ਕਿਲੋਮੀਟਰ ਦੀ ਇਹ ਛੱਡ ਬਚਿਆ ਇਹਨੇ ਹੀ ਬੰਨ ਨੂੰ ਕੱਲ ਦਾ ਬਚਾ ਕੇ ਰੱਖਿਆ ਜਿਹੜੀ ਕਿ ਹੁਣ ਰਾਹਤ ਕਾਰਜਾਂ ਦੇ ਖਾਸ ਕਰਕੇ 200 ਐਸਵੇਲੇ 150 ਤੋਂ 200 ਦਾ ਬੀਬੀਆਂ ਜਿਹੜੀਆਂ ਆ ਬੰਦੇ ਨੇ ਉਹ ਨਰੇਗਾ ਦੇ ਵਿੱਚ ਇੱਥੇ ਪਹੁੰਚ ਚੁੱਕੇ ਨੇ ਤੇ ਇਹਦਾ 150 ਤੋਂ 200 ਦਾ ਵਰਕਰ ਜਿਹੜਾ ਉਹ ਰਿਜ਼ਰਵ ਪ੍ਰਸ਼ਾਸਨ ਵੱਲੋਂ ਰੱਖਿਆ ਕਿ ਹੋਰ ਵਾਲੇ ਸਮੇਂ ਦੇ ਵਿੱਚ ਟੀਕਰ ਹੋਰ ਜਰੂਰਤ ਪੈਂਦੀ ਆ ਤਾਂ ਜਿਹੜੀ ਲੇਬਰ ਆ ਸਾਡੇ ਕੋਲ ਰਿਜ਼ਰਵ ਹੋਵੇ ਤਾਂ ਅਗਰ ਆਤਮ ਜਾਂ ਵੇਲੇ-ਕਵੇਲੇ ਸਾਨੂੰ ਵਰਤਣ ਦੀ ਲੋੜ ਪਵੇ ਤੇ ਉਹ ਰਿਜ਼ਰਵ ਜਿਹੜੀ ਪਿਛੇ ਲੇਬਰ ਬੈਠੀ ਆ ਉਹਨੂੰ ਵਰਤਿਆ ਜਾ ਸਕੇ ਇਹ ਲਗਭਗ ਜਿਹੜਾ ਸਟੱਡ ਸਿਕਾ ਇਹ ਕੋਈ 20 ਕਿਲੋ ਮੀਟਰ ਦਾ ਵੱਜਿਆ ਬਾਕੀ ਸਾਰਾ ਜਿਹੜਾ ਇਹ ਕੱਲ ਸਵੇਰ ਤੋਂ ਲੈ ਕੇ ਰਾਤ 12 1 ਵਜੇ ਤੱਕ ਹੜਾ ਕੇ ਇਹ ਦਰਿਆ ਲੈ ਗਿਆ ਪਰ ਥੋੜੀ ਜੀ ਰਾਹ ਦੀ ਗੱਲ ਇਹ ਹੈ ਕਿ ਪਾਣੀ ਦਾ ਲੈਵਲ ਵੀ ਘਟਿਆ ਤੇ ਪਾਣੀ ਦਾ ਸਪੀਡ ਵੀ ਘਟ ਗਈ ਸਾਹਮਣੇ ਦ੍ਰਿਸ਼ ਤੁਸੀਂ ਸੰਗੋਵਾਲ ਦੇ ਸਾਹਮਣੇ ਚੱਲਦੇ ਸਾਤ ਦਰਿਆ ਦੇ ਦੇਖ ਰਖ ਤੁਹਾਨੂੰ ਦਰਿਆ ਦੇ ਦੇਖ ਰਹੇ ਹਾਂ ਜੇ ਕਿ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜਾ ਦਰਖਤ ਦਾ ਇੱਕ ਟਾਣਾ ਦਿਖ ਰਿਹਾ ਲਗਭਗ ਇੱਥੇ ਤੱਕ ਕੱਲ ਇਹ ਸਟੱਡ ਰੋਕ ਨੋਚ ਜਿਹਨੂੰ ਅਸੀਂ ਕਹਿੰਦੇ ਆ ਇੱਥੇ ਤੱਕ ਸੀ ਜਿਹੜੀ ਕਿ ਪਾਣੀ ਵਹਾ ਕੇ ਲੈ ਗਿਆ ਜਿਨੇ ਕਿ ਬੰਨ ਨੂੰ ਢਾਲਗਣ ਤੋਂ ਰੋਕਣਾ ਹੁੰਦਾ ਟੇਕ ਉੱਥੋਂ ਚੱਲਦੀ ਚੱਲਦੀ ਤਕਰੀਬਨ ਇਹ 200 ਮੀਟਰ ਦੇ ਨੇੜੇ ਤੇੜੇ ਇਹ ਰੋਕ ਜਿਹੜੀ ਸੀ ਇੱਥੇ ਤੱਕ ਆ ਗਈ ਆ ਤੇ ਹੁਣ ਇਹ ਤਕਰੀਬਨ ਕੋ 20ਕ ਮੀਟਰ ਇਹ ਬਜੀ ਹੋਊਗੀ 20 ਮੀਟਰ ਇਹ ਬਜੀ ਹੋਊਗੀ ਪਰੰਤੂ ਹੁਣ ਜਿਹੜੇ ਕੱਲ ਨੌਜਵਾਨ ਲੱਗੇ ਸੀ ਉਹ ਪਿੰਡਾਂ ਦੇ ਸਾਡੇ ਨੌਜਵਾਨ ਸੀਗੇ ਪਰੰਤੂ ਹੁਣ ਜਿਹੜੇ ਮੁੰਡੇ ਲੱਗੇ ਨੇ ਬਕਾਇਦਾ ਇੱਕ 40 ਦਾ ਬਲੌਕ ਬਣਾਉਂਦੇ ਨੇ ਬਲੌਕ ਦੇ ਵਿੱਚ ਪਾ ਕੇ ਬੋਰੇ ਰੱਖਦੇ ਨੇ ਇਹ ਪ੍ਰੋਫੈਸ਼ਨਲ ਟੀਮਾਂ ਤੇ ਹੁਣ ਇਹਨਾਂ ਨੇ ਜਿਹੜਾ ਮੋਰਚਾ ਸਾਂਭਿਆ ਹੋਇਆ ਤੇ ਨਾਲ ਇੰਡੀਅਨ ਆਰਮੀ ਵੀ ਇੱਥੇ ਪੁੱਜੀ ਹੋਈ ਆ ਤੇ ਉਹਨਾਂ ਨੇ ਵੀ ਇਹ ਸਰਾਖਤ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਹੁਣ ਜਿਸ ਤਰ੍ਹਾਂ ਮਰੂੜੀਆਂ ਮਾਰ ਕੇ ਜਾਲ ਦੀਆਂ ਬਲੌਕ ਬਣਾਏ ਬਲੌਕਾਂ ਦੇ ਵਿੱਚ ਬੋਰੇ ਰੱਖੇ ਜਾਂਦੇ ਆ ਉਹ ਬੋਰੀਆਂ ਦੇ ਨਾਲ ਜਿਹੜੀ ਆ ਢਾ ਲੱਗਣੀ ਪਾਣੀ ਦੀ ਆ ਜਿਹੜੀ ਆ ਉਹ ਘਟ ਹੋ ਜਾਂਦੀ ਆ ਪਾਣੀ ਦੀ ਰਫਤਾਰ ਵੀ ਕੱਲ ਦੇ ਮੁਕਾਬਲੇ ਬਹੁਤ ਘਟਿਆ ਪਾਣੀ ਦਾ ਲੈਵਲ ਵੀ ਤਕਰੀਬਨ 2 ਫੁੱਟ ਦੇ ਨੇੜੇ ਤੇਰੇ ਹੁਣ ਥੱਲੇ ਚੱਲ ਰਿਹਾ ਕੱਲ ਦੇ ਮੁਕਾਬਲੇ ਰਾਤ ਤੱਕ 12 1 ਵਜੇ ਜਿਹੜਾ ਸੀਗਾ ਉਹ ਸਾਰਾ ਹੀ ਇਸ ਮੁਕੇ ਤੇ ਤਕਰੀਬਨ ਆ ਜਿਹੜਾ ਰਸਤਾ ਆ ਖਾਂ ਬਿਆ ਖਾਲੀ ਦਿੱਤਾ ਦਿਸ ਰਿਹਾ ਇੱਥੇ 2 ਫੁੱਟ ਦੇ ਕਰੀਬ ਰਾਤੀ ਪਾਣੀ ਸੀਗਾ 1 ਵਜੇ ਉਹਦੇ ਨਾਲੋਂ ਲਗਭਗ 1.5 2 ਫੁੱਟ ਜੇ ਪਾਣੀ ਦਾ ਲੈਵਲ ਅੰਦਾਜ਼ਨ ਘਟਿਆ ਆ ਤੇ ਉਹ ਇਸ ਵੇਲੇ ਸਾਡੇ ਲਈ ਰਾਹਤ ਆ ਜਿਹੜਾ ਖੁਸ਼ੀ ਦਾ ਮੌਕਾ ਆ ਵੀ ਲੈਵਲ ਘਟਿਆ ਤੇ ਪਾਣੀ ਦੀ ਜਿਹੜੀ ਸਪੀਡ ਆ ਉਹ ਵੀ ਘਟ ਹੋਈ ਆ ਕੱਲ ਤਾਂ ਇੱਥੇ ਖੜਿਆ ਨਹੀਂ ਸੀ ਜਾਂਦਾ ਤੇ ਪਾਣੀ ਦੀ ਰਫਤਾਰ ਬਿਲਕੁਲ ਇਸ ਨੋਚ ਨੂੰ ਹੜਾ ਕੇ ਵਕ ਵਕ 200 ਮੀਟਰ ਦੀ ਨੋਚ ਜਿਹੜੀ ਖੜਾਈ ਗਈ ਆ ਤੇ ਹੁਣ ਜਿਹੜੀ ਐ ਇਸ ਵੇਲੇ 20 ਕਿਲੋਮੀਟਰ ਦੀ ਇਹ ਛੱਡ ਬਚਿਆ ਇਹਨੇ ਹੀ ਬੰਨ ਨੂੰ ਕੱਲ ਦਾ ਬਚਾ ਕੇ ਰੱਖਿਆ ਜਿਹੜੀ ਕਿ ਹੁਣ ਰਾਹਤ ਕਾਰਜਾਂ ਦੇ ਖਾਸ ਕਰਕੇ 200 ਇਸ ਵੇਲੇ 150 ਤੋਂ 200 ਬੀਬੀਆਂ ਜਿਹੜੀਆਂ ਆ ਬੰਦੇ ਨੇ ਉਹ ਨਰੇਗਾ ਦੇ ਵਿੱਚ ਇਥੇ ਪਹੁੰਚ ਚੁੱਕੇ ਨੇ ਤੇ ਇਹਦਾ ਅੱਗੇ 150 ਤੋਂ 200 ਦਾ ਵਰਕਰ ਜਿਹੜਾ ਉਹ ਰਿਜ਼ਰਵ ਪ੍ਰਸ਼ਾਸਨ ਵੱਲੋਂ ਰੱਖਿਆ ਕਿ ਹਾਲ ਵਾਲੇ ਸਮੇਂ ਦੇ ਵਿੱਚ ਕੀ ਕਰ ਹੋਰ ਜ਼ਰੂਰਤ ਪੈਂਦੀ ਆ ਤਾਂ ਜਿਹੜੀ ਲੇਬਰ ਆ ਸਾਡੇ ਕੋਲ ਰਿਜ਼ਰਵ ਉਹ ਵੀ ਤਾਂ ਤਾਂ ਕਿ ਰਾਤ ਨੂੰ ਜਾਂ ਦਿਲੇ-ਕਵੇਲੇ ਸਾਨੂੰ ਵਰਤਨ ਚ ਲੋੜ ਪਵੇ ਕਿ ਉਹ ਰਿਜ਼ਰਵ ਜਿਹੜੀ ਪਿਛੇ ਲੇਬਰ ਬੈਠੀ ਆ ਉਹਨੂੰ ਵਰਤਿਆ ਜਾ ਸਕੇ ਇਹ ਲਗਭਗ ਜਿਹੜਾ ਸਟੱਡ ਸਿਕਾ ਇਹ ਕੋਈ 20 ਮੀਟਰ ਦਾ ਵੱਜਿਆ ਬਾਕੀ ਸਾਰਾ ਜਿਹੜਾ ਇਹ ਕੱਲ ਸਵੇਰ ਤੋਂ ਲੈ ਕੇ ਰਾਤ 12 1 ਵਜੇ ਤੱਕ ਹੜਾ ਕੇ ਇਹ ਦਰਿਆ ਲੈ ਗਿਆ ਪਰ ਉੜੀ ਦੀ ਰਾਹ ਦੀ ਗੱਲ ਇਹ ਹੈ ਕਿ ਪਾਣੀ ਦਾ ਲੈਵਲ ਵੀ ਘਟਿਆ ਤੇ ਪਾਣੀ ਦਾ ਸਪੀਡ ਵੀ ਘਟ ਗਈ